ਹਥਿਆਰਾਂ ਦੇ ਨੋਕ ਤੇ ਬਜ਼ੁਰਗ ਜੋੜੇ ਨੂੰ ਉਹਨਾਂ ਦੇ ਘਰ ਦੇ ਅੰਦਰ ਬੰਧਕ ਬਣਾ ਕੇ ਲੁਟੇਰਿਆਂ ਦੇ ਵੱਲੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਲੱਖਾਂ ਰੁਪਏ ਲੈ ਕੇ ਲੁਟੇਰੇ ਫਰਾਰ ਹੋ ਚੁੱਕੇ ਨੇ। ਉਸ ਤੋਂ ਬਾਅਦ ਬਜ਼ੁਰਗ ਜੋੜੇ ਦੇ ਵੱਲੋਂ ਪੁਲਿਸ ਨੂੰ ਕੰਪਲੇਂਟ ਦਰਜ ਕਰਵਾਈ ਹੈ ਤੇ ਪੁਲਿਸ ਅਧਿਕਾਰੀਆਂ ਦੇ ਵੱਲੋਂ ਸਾਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਘਟਨਾ TarnTaran ਦੇ ਦੱਸੀ ਜਾ ਰਹੀ ਹੈ, ਜਿੱਥੇ ਕਿ ਪਿੰਡ ਹਰੀਕੇ ਦੇ ਵਿੱਚ ਇੱਕ ਬਜ਼ੁਰਗ ਜੋੜਾ ਆਪਣੇ ਘਰ ਦੇ ਵਿੱਚ ਇਕੱਲਾ ਰਹਿੰਦਾ ਸੀ ਤੇ ਦੇਰ ਰਾਤ 6 ਦੇ ਕਰੀਬ ਲੁਟੇਰੇ ਉਹਨਾਂ ਦੇ ਘਰ ਦੇ ਅੰਦਰ ਦਾਖਲ ਹੁੰਦੇ ਨੇ। ਹਥਿਆਰਾਂ ਦੇ ਨੋਕ ਤੇ ਬਜ਼ੁਰਗ ਜੋੜੇ ਨੂੰ ਬੰਧਕ ਬਣਾਇਆ ਜਾਂਦਾ ਹੈ ਤੇ ਉਹਨਾਂ ਦੇ ਘਰ ਦੇ ਵਿੱਚੋਂ 1 ਲੱਖ ਰੁਪਏ ਨਕਦੀ ਤੇ ਹੋਰ ਕੀਮਤੀ ਸਮਾਨ ਉਹਨਾਂ ਦੇ ਵੱਲੋਂ ਲੁੱਟਿਆ ਜਾਂਦਾ ਹੈ ਤੇ ਜਾਂਦੇ ਜਾਂਦੇ ਉਹਨਾਂ ਨੂੰ ਜਾਨੋਂ ਮਾਰਨ ਦੀ ਧਮਕੀ ਦੇ ਕੇ ਜਾਂਦੇ ਹੈ ਕਿ ਜੇਕਰ ਉਹ ਕਿਸੇ ਨੂੰ ਇਸ ਸੰਬੰਧੀ ਜਾਣਕਾਰੀ ਦੇਣਗੇ ਤਾਂ ਉਹਨਾਂ ਨੂੰ ਜਾਨੋਂ ਮਾਰ ਦਿੱਤਾ ਜਾਵੇਗਾ। ਤੇ ਉਸ ਤੋਂ ਬਾਅਦ ਲੁਟੇਰੇ ਫਰਾਰ ਹੋ ਜਾਂਦੇ ਨੇ ਤੇ ਬਜ਼ੁਰਗ ਜੋੜੇ ਦੇ ਵੱਲੋਂ ਹੁਣ ਪੁਲਿਸ ਨੂੰ ਕੰਪਲੇਂਟ ਦਰਜ ਕਰਵਾ ਦਿੱਤੀ ਹੈ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਜਲਦ ਹੀ ਇਸ ਮਾਮਲੇ ਦੇ ਵਿੱਚ ਲੁਟੇਰਿਆਂ ਨੂੰ ਕਾਬੂ ਕੀਤਾ ਜਾਵੇਗਾ ਤੇ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ। ਦੱਸੀਏ ਕਿ ਬਜ਼ੁਰਗ ਜੋੜਾ ਘਰ ਦੇ ਵਿੱਚ ਇਕੱਲਾ ਹੀ ਰਹਿੰਦਾ ਸੀ। ਉਹਨਾਂ ਦੇ ਘਰ ਚਾਰ ਧੀਆਂ ਨੇ ਤੇ ਉਹਨਾਂ ਦੇ ਵਿਆਹ ਹੋ ਚੁੱਕੇ ਨੇ। ਚਾਰੇ ਧੀਆਂ ਆਪਣੇ ਆਪਣੇ ਘਰ ਦੇ ਵਿੱਚ ਮੌਜੂਦ ਸੀਗੀਆਂ ਤੇ ਇਸ ਦੌਰਾਨ ਬਜ਼ੁਰਗ ਜੋੜਾ ਆਪਣੇ ਘਰ ਦੇ ਵਿੱਚ ਇਕੱਲਾ ਹੀ ਰਹਿੰਦਾ ਸੀ। ਤਾਂ 6 ਦੇ ਕਰੀਬ ਲੁਟੇਰੇ ਉਹਨਾਂ ਦੇ ਘਰ ਦੇ ਅੰਦਰ ਆਉਂਦੇ ਨੇ ਤੇ ਉਹਨਾਂ ਨੂੰ ਹਥਿਆਰਾਂ ਦੇ ਨੋਕ ਤੇ ਬੰਧਕ ਬਣਾ ਕੇ ਘਰ ਦੇ ਵਿੱਚੋਂ ਕੀਮਤੀ ਸਮਾਨ ਤੇ 1 ਲੱਖ ਰੁਪਇਆ ਨਕਦੀ ਲੁੱਟ ਲਈ ਜਾਂਦੇ ਆ ਲੁਟੇਰਿਆਂ ਦੇ ਵੱਲੋਂ। ਤੇ ਦੱਸਦੇ ਕਿ ਬਜ਼ੁਰਗ ਜੋੜੇ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਲੁਟੇਰਿਆਂ ਦੇ ਵੱਲੋਂ ਉਹਨਾਂ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਹੈ ਕਿ ਜੇਕਰ ਉਹਨਾਂ ਨੇ ਕਿਸੇ ਨੂੰ ਇਸ ਸੰਬੰਧੀ ਜਾਣਕਾਰੀ ਦਿੱਤੀ ਤਾਂ ਉਹਨਾਂ ਨੂੰ ਜਾਨ ਤੋਂ ਮਾਰ ਦਿੱਤਾ ਜਾਵੇਗਾ। ਉੱਥੇ ਦੱਸਦੀਏ ਕਿ ਇਸ ਸੰਬੰਧੀ ਉਹਨਾਂ ਦੇ ਵੱਲੋਂ ਹੁਣ ਪੁਲਿਸ ਅਧਿਕਾਰੀਆਂ ਨੂੰ ਸ਼ਿਕਾਇਤ ਦਰਜ ਕਰਵਾਈ ਹੈ। ਪੁਲਿਸ ਅਧਿਕਾਰੀਆਂ ਦੇ ਵੱਲੋਂ ਸਾਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਜਲਦ ਹੀ ਇਸ ਮਾਮਲੇ ਦੇ ਵਿੱਚ ਲੁਟੇਰਿਆਂ ਨੂੰ ਕਾਬੂ ਕਰਕੇ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ। ਤੁਸੀਂ ਵੀ ਸੁਣੋ ਪੂਰਾ ਮਾਮਲਾ ਕੀ ਹੈ ਤੇ ਇਸ ਸੰਬੰਧੀ ਪੁਲਿਸ ਅਧਿਕਾਰੀ ਕੀ ਜਾਣਕਾਰੀ ਦੇ ਰਹੇ।
ਅਸੀਂ ਪੁੱਤ ਦੋਵੇਂ ਰਹਿੰਦੇ ਹਾਂ ਘਰ। ਤੇ ਉਹ ਆਏ ਨੇ, ਮੈਂ ਪੁੱਤ ਬੂਹਾ ਲਾਇਆ।
ਕਿੱਦਣ ਦੀ ਗੱਲ ਹੈ, ਕਿੱਦਣ ਦੀ ਆ?
ਇਹ ਕੱਲ ਰਾਤ ਦੀ।
ਕਿੰਨਾ ਕੁ ਟਾਈਮ ਸੀ?
10-12 ਦਾ ਟਾਈਮ ਹੈਗਾ ਸੀ ਪੁੱਤ, ਕੋਈ 2-4 ਮਿੰਟਾਂ ਦਾ ਫਰਕ ਹੋਊਗਾ ਉਧਰ ਉਧਰ ਹੀ।
ਹਾਂਜੀ।
ਤੇ ਪੁੱਤ ਬਾਬੇ ਬੋਲਦੇ ਜਦੋਂ ਉਹ ਗਏ, ਇੰਨਾ ਚਿਰ ਉਹ ਸਾਡੇ ਘਰ ਰਹੇ।
ਤੁਹਾਨੂੰ ਬੰਧਕ ਬਣਾ ਕੇ ਰੱਖਿਆ ਉਹਨਾਂ ਨੇ?
ਉਹਨਾਂ ਨੇ ਪੁੱਤ ਸਾਨੂੰ ਐ ਮੰਜੇ ਦੇ ਉੱਤੇ ਅਸੀਂ ਇਸ ਤਰ੍ਹਾਂ ਬੈਠੇ ਆ, ਇੱਕ ਨੇ ਮੇਰੇ ਐ ਰੱਖ ਛੱਡੀ ਆ।
ਕੀ ਰੱਖਿਆ ਕੀ ਸੀ?
ਪਿਸਤੌਲ ਪੁੱਤ।
ਅੱਛਾ ਜੀ।
ਇੱਕ ਇਹਨਾਂ ਦੇ ਰੱਖ ਛੱਡਿਆ, ਅੱਡ ਅੱਡ ਡੰਡੇ ਉਹਨਾਂ ਦੇ ਹੱਥ 'ਚ ਉਹ ਆਏ ਉਹਨਾਂ ਨੇ ਰੱਖੇ।
ਕਿੰਨੇ ਜਣੇ ਸੀ ਟੋਟਲ ਉਹ?
ਉਹ ਟੋਟਲ 6 ਜਾਣੇ ਸੀ।
ਅੱਛਾ ਜੀ। ਕਿੰਨੇ ਕੁ ਚਿਰ ਤੁਹਾਨੂੰ ਬੰਧਕ ਬਣਾ ਛੱਡਿਆ ਉਹਨਾਂ ਨੇ?
ਉਹ ਪੁੱਤ 4 ਵਜੇ ਜਦੋਂ ਬਾਬੇ ਬੋਲੇ ਉਦੋਂ ਗਏ ਤੇ ਮੁੜ ਕੇ ਅਸੀਂ ਉੱਥੇ ਹਿੱਲੇ।
ਠੀਕ ਹੈ।
ਸਾਨੂੰ ਤਾਂ ਉਹਨਾਂ ਹਿੱਲਣ ਹੀ ਨਹੀਂ ਨਾ ਦਿੱਤਾ।
ਤੇ ਕਿਹੜੀ ਕਿਹੜੀ ਚੀਜ਼ ਤੁਹਾਡੇ ਘਰੋਂ ਲੈ ਗਏ ਉਹ?
ਸਾਡੇ ਘਰੋਂ ਪੁੱਤ ਘਿਓਆਂ ਤਾਈਂ ਲੈ ਗਏ, ਖੰਡ ਤਾਈਂ ਲੈ ਗਏ, ਦਾਲਾਂ ਲੈ ਗਏ, ਸਾਬਣ ਤਾਈਂ ਲੈ ਗਏ। ਪੁੱਤ ਕੋਈ ਉਹਨਾਂ ਭਾਂਡਾ ਨਹੀਂ ਛੱਡਿਆ, ਕੋਈ ਉਹਨਾਂ ਨੇ ਲੀੜਾ ਨਹੀਂ ਗਾ ਛੱਡਿਆ।
ਪੈਸੇ ਕਿੰਨੇ ਖੜੇ ਉਹਨਾਂ ਨੇ?
ਪੈਸੇ ਲੱਖ ਰੁਪਈਆ ਖੜਿਆ। ਮੈਂ 80,000 ਰੁਪਈਆ ਠੇਕੇ ਦਾ ਆਪਦੀ ਜ਼ਮੀਨ ਦਾ ਲਿਆ ਸੀ।
ਹਾਂਜੀ।
ਤੇ 20,000 ਰੁਪਈਆ ਮੈਂ ਆੜ੍ਹਤੀਏ ਤੋਂ ਲਿਆ, ਬਾਸਮਤੀ ਅਸੀਂ ਪੁੱਤ ਵੇਚੀ ਸੀ।
ਲੱਖ ਰੁਪਈਆ। ਤੇ ਦੋ ਪੁੱਤ ਮੋਬਾਈਲ ਟੱਚ, ਸਾਡੇ ਟੱਚ ਮੋਬਾਈਲ ਸੀ, ਬਾਹਰੋਂ ਮੈਨੂੰ ਆਏ ਤੇ ਪੁੱਤ ਮੈਂ ਨਹੀਂ ਸੀ ਅਜੇ ਚਲਾਏ, ਉਸ ਤਰ੍ਹਾਂ ਪਏ ਉਹਨਾਂ 'ਚ, ਮੈਂ ਛਿਮ ਨਹੀਂ ਸੀ ਅਜੇ ਪਾਈ।
ਤੇ ਕੋਈ ਕੋਈ ਪਛਾਣਨ ਚ ਆਏ ਕੌਣ ਆ?
ਮੇਰੇ ਨਹੀਂ ਪੁੱਤ ਪਛਾਣਨ ਚ ਆਏ। ਮੈਨੂੰ ਤਾਂ ਪੁੱਤ ਦਿਸਣੋਂ ਹੀ ਹਟ ਗਿਆ,
ਮੂੰਹ ਢੱਕਿਆ ਇਹਨਾਂ ਦਾ ਕਿ
ਮੂੰਹ ਬੱਧੇ ਸੀ ਉਹਨਾਂ।
ਮੂੰਹ ਬੱਧੇ ਉਹਨਾਂ ਨੇ।
ਤੇ ਕੋਈ ਸੁਣਨ ਨੂੰ ਮਿਲਿਆ ਕਿ ਤੁਹਾਨੂੰ ਜਾਨੋਂ ਮਾਰ ਦੀ ਧਮਕੀ ਵੀ ਦੇ ਗਏ ਆ?
ਸਾਨੂੰ ਪੁੱਤ ਉਹਨਾਂ ਨੇ ਆਖਿਆ ਵੀ ਜੇ ਤੁਸੀਂ ਵਾੜ ਵੀ ਬਾਹਰ ਕੱਢੀ ਕਿਤੇ, ਵੀ ਤੁਸੀਂ ਕਿਸੇ ਕੋਲ ਨਾ ਵੀ ਲਿਆ, ਤੁਹਾਨੂੰ ਅਸੀਂ ਫੇਰ ਆਣ ਕੇ ਮਾਰ ਕੇ ਜਾਵਾਂਗੇ।
ਹੂੰ। ਤੇ ਘਰ ਦੇ ਵਿੱਚ ਤੁਸੀਂ ਇਕੱਲੇ ਰਹਿੰਦੇ ਸੀ ਦੋਵੇਂ ਜੀ?
ਇਕੱਲੇ ਰਹਿੰਦੇ ਪੁੱਤ, ਅਸੀਂ ਇਕੱਲੇ ਹੀ ਰਹਿੰਦੇ ਹਾਂ।
ਧੀਆ ਪੁੱਤ ਕਿੰਨੇ ਤੁਹਾਡੇ?
ਚਾਰ ਮੇਰੀਆਂ ਕੁੜੀਆਂ ਨੇ, ਚਾਰੇ ਵਿਆਹੀਆਂ ਆਪਦੇ ਘਰੇ ਹੀ ਆ।
ਹੂੰ। ਹਾਂਜੀ, ਤੇ ਇਸ ਮਸਲੇ ਬਾਰੇ ਕੋਈ ਪੁਲਿਸ ਨੂੰ ਦਰਖਾਸਤ ਦਿੱਤੀ ਤੁਸੀਂ?
ਦਿੱਤੀ ਆ।
ਕੋਈ ਪੁਲਿਸ ਨੇ ਕਾਰਵਾਈ ਕੀਤੀ ਕੋਈ?
ਕਰਨਗੇ ਹੀ।
ਕੋਈ ਮੌਕਾ ਵੇਖਣ ਆਇਆ ਇੱਥੇ?
ਆਏ ਆ, ਅੱਜ ਸਵੇਰੇ ਵੀ ਆਏ ਸੀ ਉਹ, ਕੱਲ ਵੀ ਆਏ।
ਹਾਂਜੀ।
ਹਾਂ।
ਕੀ ਮੰਗ ਕਰਦੇ ਜੀ ਹੁਣ ਪ੍ਰਸ਼ਾਸਨ ਤੋਂ?
ਅਸੀਂ ਆਨੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ।
ਹੂੰ।
ਉਹ ਤਾਂ ਇਸ ਤਰ੍ਹਾਂ ਮਾੜੇ ਦੀ ਤੇ ਜ਼ਿੰਦਗੀ ਨਾ ਰਹੇਗੀ, ਸਾਡੇ ਵਰਗੇ ਫਿਰ ਗਰੀਬ ਕਿੱਧਰ ਜਾਣਗੇ?
ਦੇਖੋ ਜੀ, ਜਰਨੈਲ ਸਿੰਘ ਇੱਥੋਂ ਜਿਹੜਾ ਨੈਸ਼ਨਲ ਹਾਈਵੇ ਇੱਥੋਂ 10-15 ਕਿਲੇ ਦੂਰ ਬੈਤਰੀ ਤੇ ਬਜ਼ੁਰਗ ਜੋੜਾ, ਜਰਨੈਲ ਸਿੰਘ ਦੀ ਵਾਈਫ, ਚਾਰ ਬੇਟੀਆਂ, ਚਾਰੇ ਵਿਆਹੀਆਂ ਵਾ। ਤੇ ਰਾਤ 12 ਵਜੇ ਬੰਦੇ ਆਏ, ਉਹਨਾਂ ਨੂੰ ਬੰਦੀ ਬਣਾ ਕੇ ਤੇ ਘਰੋਂ 1 ਲੱਖ ਰੁਪਈਆ ਹੋਰ ਸਮਾਨ ਨਾਲ ਲੈ ਗਏ ਲੁੱਟ ਕੇ। ਉਹਦੇ ਸੰਬੰਧੀ ਮੌਕੇ ਜਾ ਕੇ ਉਹਨਾਂ ਦਾ ਬਿਆਨ ਲਿਖ ਕੇ FIR ਦਰਜ ਕਰ ਦਿੱਤੀ ਕਿ ਹਰ ਤਰੀਕੇ ਨਾਲ ਹਰ ਐਂਗਲ ਤੋਂ ਜਿਹੜੀ ਤਫਤੀਸ਼ ਕੀਤੀ ਜਾ ਰਹੀ ਹੈ। ਇਲੈਕਟ੍ਰੋਨਿਕ ਤਰੀਕੇ ਨਾਲ ਡੈਂਪ ਵੀ ਚੁਕਾਇਆ ਗਿਆ, ਡੌਗਸ ਕਾਰਡ ਮੰਗਾਇਆ ਗਿਆ, ਫਿੰਗਰਪ੍ਰਿੰਟ ਚੁਕਾਏ ਗਏ ਤੇ ਜਿਹੜੀ ਆ ਤਫਤੀਸ਼ ਪੂਰੀ ਡੂੰਘਾਈ ਨਾਲ ਕੀਤੀ ਜਾ ਰਹੀ ਹੈ। ਤੁਰੰਤ ਜਿਹੜੀ ਹੈ ਛੇਤੀ ਤੋਂ ਛੇਤੀ ਇਹ ਦੋਸ਼ੀਆਂ ਨੂੰ ਤਲਾਸ਼ ਕਰਕੇ ਤੇ
ਸਰ, ਕੋਈ ਸੱਟ ਪਿੱਟ ਵੀ ਲੱਗੀ ਬਜ਼ੁਰਗ ਜੋੜੇ ਦੇ?
ਨਹੀਂ, ਉਹਨਾਂ ਦੇ ਸੱਟ ਜ਼ਿਆਦਾ ਤੌਰ ਤੇ ਨਹੀਂ ਗੀ, ਪਰ ਉਹਨਾਂ ਨੂੰ ਡਰਾਇਆ ਧਮਕਾਇਆ ਅੱਜ ਕਿਹਾ ਵੀ ਮੇਰੇ ਗਲ ਵੀ ਘੁੱਟਿਆ ਮੇਰੀ ਵਾਈਫ ਦਾ, ਉਦਾਂ ਬਾਹਰ ਹੀ ਨਿਸ਼ਾਨ ਕੋਈ ਨਹੀਂ ਸੀਗਾ।
ਜੀ, ਹੁਣ ਤੱਕ ਸਰ ਕੋਈ ਪਤਾ ਲੱਗਾ?
ਅਜੇ ਤੱਕ ਤਾਂ ਕੋਈ ਨਹੀਂ, ਪਰ ਹਰ ਐਂਗਲ ਤੋਂ ਤਫਤੀਸ਼ ਕੀਤੀ ਜਾ ਰਹੀ ਹੈ।
ਸਰ, ਅਗਲੀ ਕੀ ਅਮਲ ਚ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਦੇਖੋ ਜੀ, FIR ਦਰਜ ਕਰ ਦਿੱਤੀ ਆ ਜਰਨੈਲ ਸਿੰਘ ਦੇ ਬਿਆਨ ਤੇ, ਜਿਹੜੀ ਆ ਇਲੈਕਟ੍ਰੋਨਿਕ ਤਰੀਕੇ ਨਾਲ ਤਫਤੀਸ਼ ਕੀਤੀ ਜਾ ਰਹੀ ਹੈ, ਡੈਂਪ ਚੁਕਾ ਕੇ ਉਹਦੇ ਕਾਲ ਡਿਟੇਲ ਸਾਰਾ ਸਾਰੇ ਨੂੰ।